ਸਤਿ ਸ਼੍ਰੀ ਅਕਾਲ ਮੇਰੇ ਦੋਸਤੋ ਦੋਸਤੋ Kabbadi ਟੂਰਨਾਮੈਂਟ ਵਿੱਚ ਫੇਰ ਚੱਲਿਆ ਗੋਲੀਆਂ, ਦੇਖੀ ਜਾਓ ਜੀ ਸਾਰੀ ਵੀਡੀਓ।
ਸਾਧ ਸੰਗਤ ਨੂੰ ਬੇਨਤੀ ਕਰਨੀ ਸੀਗੀ ਵੀ ਵੇਖੋ ਕਿੱਡਾ ਵਧੀਆ ਇੱਥੇ ਟੂਰਨਾਮੈਂਟ ਹੋ ਰਿਹਾ ਵਾ। ਕੁਛ ਸ਼ਰਾਰਤੀ ਬੰਦੇ ਆ, ਸੁਰਖਪੁਰ ਦੀ ਟੀਮ ਨੂੰ ਫਿਰ ਘੇਰ ਕੇ ਖਲੋ ਵੀ ਆਪਾਂ ਟੀਮ ਖੇਡਣ ਨਹੀਂ ਦੇਣੀ। ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਆ ਵੀ ਮੇਰੇ ਭਰਾ ਉਧਰ ਜਾਣ, ਉਹਨਾਂ ਨੂੰ ਸਾਰੀ ਟੀਮ ਨੂੰ, ਉਹ ਪਤਾ ਨਹੀਂ ਅਸਲਾ ਲੈ ਕੇ ਆਏ ਆ, ਕੀ ਲੈ ਕੇ ਆਏ ਆ, ਬੰਦੇ ਘੇਰੇ ਉਹਨਾਂ ਦੇ ਬਾਹਰ। ਆਪਾਂ ਸਾਰੇ ਚੱਲ ਕੇ ਵੇਖੀਏ ਕਿੱਡੀ ਕੁ ਗੱਲ ਵਾ। ਇੱਕ ਪਾਸੇ ਸਾਰਾ ਪਿੰਡ ਵਾ, ਦੋ ਤਿੰਨ ਪਲੇਅਰ ਇਹਨਾਂ ਨੇ ਅੱਗੇ ਭਜਾਤੇ ਆ ਸਾਡੇ। ਪਾਲੇ ਜਲਾਲਪੁਰੀ ਨੂੰ ਭਜਾਤਾ ਵਾ, ਜਾਦੇ ਨੂੰ ਭਜਾਤਾ ਵਾ, ਸਾਰਾ ਮੈਚ ਸਾਡੇ ਜਿਹੜੇ ਖਰਾਬ ਕਰਕੇ ਸੁੱਟਦੇ ਆ। ਤੇ ਆਓ ਸਾਰੇ ਜਣੇ ਆਪਾਂ ਚੱਲੀਏ, ਵੇਖ ਲਈਏ ਕਿਹੜੇ ਬਾਹਰਲੇ ਪਿੰਡਾਂ ਤੋਂ ਆਣ ਕੇ ਇੱਥੇ ਗੰਦ ਪਾਉਣ ਡਏ ਆ। ਚਲਾ ਚੱਲੀਏ।
Babbumann ਦਾ ਦਿੜ੍ਹਬੇ ਫੇਰ ਖੁੱਲਾ ਅਖਾੜਾ ਲੱਗਣ ਜਾ ਰਿਹਾ। ਦੇਖੋ ਵੀਡੀਓ ਕਿਵੇਂ ਕੀਤੀ Babbumann ਨੇ ਅਪੀਲ।
ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ। ਪੱਚੀ ਫਰਵਰੀ ਸ਼ਾਮ ਨੂੰ ਛੇ ਵਜੇ ਦਿੜਬਾ, ਤੁਹਾਡਾ ਚਹੇਤਾ ਟੂਰਨਾਮੈਂਟ। ਆਜੋ ਫਿਰ ਲਾ ਦਈਏ ਰੌਣਕਾਂ। ਹਰਿਆਣਾ, ਰਾਜਸਥਾਨ, ਪੰਜਾਬ, ਆਜੋ ਫਿਰ ਇਕੱਠੇ ਹੋ ਕੇ ਪਿਆਰ ਵੰਡੀਏ, ਕੁਝ ਥੋੜੀਆਂ ਸੁਣੀਏ, ਕੁਝ ਕਹੀਏ। ਆਜੋ ਫਿਰ।